ਇੱਕ ਗੱਲ ਚੇਤੇ ਰੱਖਣੀ ਜੀ, ਹਰ ਇੱਕ ਮਾਂ ਇਹ ਚਾਹੁੰਦੀ ਹੈ ਕਿ ਮੈਂ ਆਪਣੇ ਬੱਚੇ ਦੇ ਕੇਸ ਰੱਖਾਂ। ਇਸ ਕਰਕੇ ਛੋਟੇ ਜਿਹੇ ਬੱਚੇ ਦੇ ਨਾ ਉਹ ਜੂੜਾ ਵੀ ਕਰਦੀ ਹੈ। ਇੱਥੋਂ ਤੱਕ ਕਿ ਜੇ ਕੇਸ ਛੋਟੇ ਨੇ ਨਾ ਉਹਦੇ ਛੋਟੇ ਬੱਚੇ ਦੇ, ਤਾਂ ਉਹਨਾਂ ਨੂੰ ਗੁੰਦ ਗੁੰਦ ਕੇ ਵੱਡੇ ਕਰਨ ਦਾ ਯਤਨ ਕਰਦੀ ਹੈ, ਜਿਹਨੂੰ ਆਪਾਂ ਪੰਜਾਬੀ ਬੋਲੀ 'ਚ ਇਹ ਕਹਿੰਦੇ ਕਿ ਮਿੱਡੀਆਂ ਗੁੰਦ ਗੁੰਦ ਕੇ ਨਾ ਕਿ ਉਹ ਜੂੜੇ ਵਿੱਚ ਆਉਣ ਲੱਗ ਜਾਣ ਉਹਦੇ ਕੇਸ, ਉਹ ਇਸ ਤਰ੍ਹਾਂ ਵੀ ਕਰਦੀ ਹੈ। ਮਾਂ ਦੀ ਇੱਕ ਇੱਛਾ ਹੁੰਦੀ ਹੈ ਕਿ ਮੇਰਾ ਪੁੱਤਰ ਕੇਸਾਧਾਰੀ ਹੋਵੇ, ਤੇ ਕੋਈ ਕੋਈ ਮਾਂ ਹੈ ਜਿਹੜੀ ਨਹੀਂ ਇਸ ਤਰ੍ਹਾਂ ਦੀ ਕਰਦੀ, ਨਹੀਂ ਬਹੁਤੀਆਂ ਦਾ ਖਿਆਲ ਹੁੰਦਾ ਹੈ, ਪਿੱਛੋਂ ਜਾ ਕੇ ਭਾਵੇਂ ਬਿਰਤੀ ਬੱਚੇ ਦੀ ਬਦਲ ਜਾਂਦੀ ਹੈ ਕਿ ਮੈਂ ਕੇਸ ਨਹੀਂ ਰੱਖਣੇ। ਪੱਛਮੀ ਸੱਭਿਆਚਾਰ ਦੇ ਪਿੱਛੇ ਲੱਗ ਕੇ ਬਹੁਤ ਕੁਝ ਕਰਦੇ ਹਾਂ ਤੇ ਉਹਦੇ ਪਿੱਛੇ ਲੱਗ ਕੇ ਕਈ ਵਾਰ ਬੱਚਾ ਕੇਸ ਵੀ ਕਤਲ ਕਰਾ ਦਿੰਦਾ। ਤੇ ਮਾਂ ਤਾਂ ਚਾਹੁੰਦੀ ਹੈ, ਤੇ ਜਿਹੜਾ ਮਾਂ ਬਾਪ ਇਹ ਕਹਿੰਦਾ ਹੈ ਨਾ ਕਿ ਕੋਈ ਨਹੀਂ ਜੀ, ਅਜੇ ਬੱਚਾ ਹੈ, ਛੋਟਾ ਹੈ, ਫਿਰ ਕੀ ਹੈ ਜਿਹਨੇ ਕੇਸ ਕਟਾ ਦਿੱਤੇ ਨੇ, ਜਦੋਂ ਵੱਡਾ ਹੋਏਗਾ, ਸਮਝ ਆਏਗਾ, ਫਿਰ ਆਪ ਹੀ ਰੱਖ ਲਏਗਾ। ਇਹ ਚੇਤੇ ਰੱਖਣਾ ਜੀ, ਜਿਸ ਬੱਚੇ ਨੇ ਬਚਪਨ ਵਿੱਚ ਕੇਸ ਕਟਾ ਦਿੱਤੇ ਜਾਂ ਉਹਦੇ ਮਾਂ-ਬਾਪ ਨੇ ਉਹਦੇ ਕੇਸ ਕਟਾ ਦਿੱਤੇ, ਉਹ ਵੱਡਾ ਹੋ ਕੇ ਕਦੇ ਕੇਸ ਨਹੀਂ ਰੱਖੇਗਾ ਸਿਰ ਤੇ, ਕਦੇ ਆਪਣੇ ਸਿਰ ਤੇ ਵਾਲ ਨਹੀਂ ਰੱਖੇਗਾ। ਇੱਕ ਵਹਿਮ ਭਰਮ ਹੈ। ਜਿਸ ਤਰ੍ਹਾਂ ਦਾ ਬੀਜ ਤੁਸੀਂ ਬੀਜ ਦਿੱਤਾ, ਇਹਨੇ ਅੱਗੇ ਵਧਣਾ ਫੁੱਲਣਾ ਹੈ। ਇਹ ਮਤਾ ਭਰਮ ਕਰੋ ਕਿ ਅੱਜ ਬੱਚਾ ਛੋਟਾ ਹੈ, ਕੱਲ੍ਹ ਨੂੰ ਸਮਝਦਾਰ ਹੋ ਜਾਏਗਾ ਤੇ ਸਮਝਦਾਰ ਹੋ ਕੇ ਕੇਸ ਰੱਖ ਲਏਗਾ। ਇੱਕ ਗੱਲ ਜ਼ਰੂਰ ਹੋ ਸਕਦੀ ਹੈ, ਜੇ ਗੁਰੂ ਕਿਰਪਾ ਕਰ ਦੇਵੇ, ਗੁਰੂ ਬਖਸ਼ਿਸ਼ ਕਰ ਦੇਵੇ ਨਾ, ਫੇਰ ਹੋ ਸਕਦਾ ਹੈ ਕਿ ਸਾਬਤ ਸੂਰਤ ਦਸਤਾਰ ਸਿਰਾ, ਫਿਰ ਬਖਸ਼ਿਸ਼ ਹੋ ਸਕਦੀ ਹੈ ਕਿ ਸਾਬਤ ਸੂਰਤ ਹੋਵੇ, ਸਿਰ ਤੇ ਦਸਤਾਰ ਸਜਾਵੇ। ਨਹੀਂ, ਇਹ ਜਿਹੜਾ ਵਹਿਮ ਭਰਮ ਪਾਲੀ ਬੈਠਾ ਨਾ ਬੰਦਾ ਮਨ ਦੇ ਅੰਦਰ ਕਿ ਜੀ ਛੋਟੇ ਬੱਚੇ ਦੇ ਜੇ ਕੇਸ ਅਸੀਂ ਕੱਟ ਦਿੱਤੇ, ਕੋਈ ਨਹੀਂ, ਨਿਆਣਾ ਹੈ, ਜਿੱਦ ਕਰਦਾ ਸੀ, ਜਾਂ ਇੱਕ ਸੌਖਾ ਜਿਹਾ ਬਹਾਨਾ ਲਾਇਆ ਹੋਇਆ ਕਿ ਜੀ ਇਹਦਾ ਸਿਰ ਦੁਖਦਾ ਰਹਿੰਦਾ ਸੀ। ਤੇ ਤੁਸੀਂ ਕਦੇ ਕਿਸੇ ਸਿਆਣੇ ਡਾਕਟਰ ਨੂੰ ਪੁੱਛ ਲੈਣਾ ਕਿ ਕੇਸਾਂ ਦਾ ਸਿਰ ਦੁਖਣ ਨਾਲ ਕੋਈ ਸੰਬੰਧ ਹੈ? ਉਹ ਕਹੇਗਾ ਨਹੀਂ, ਕੋਈ ਸੰਬੰਧ ਨਹੀਂ। ਸਿਆਣੇ ਡਾਕਟਰ ਨੂੰ ਕਦੇ ਪੁੱਛ ਲੈਣਾ ਤੁਸੀਂ ਕਿ ਕੇਸਾਂ ਦਾ ਸਿਰ ਦੁਖਣ ਨਾਲ ਕੋਈ ਸੰਬੰਧ? ਉਹ ਕਹੇਗਾ ਕੋਈ ਸੰਬੰਧ ਨਹੀਂ ਹੈ। ਤੇ ਇੱਕ ਬਹਾਨਾ ਬਣਾਇਆ ਹੋਇਆ ਨਾ ਬੰਦੇ ਦਾ ਕਿ ਜੀ ਇਹਦਾ ਸਿਰ ਦੁਖਦਾ ਰਹਿੰਦਾ ਸੀ, ਅਸੀਂ ਤਾਂ ਕੇਸ ਕਤਲ ਕਰਾ ਦਿੱਤੇ। ਕੋਈ ਨਹੀਂ ਜੀ, ਜਦੋਂ ਵੱਡਾ ਹੋਏਗਾ ਰੱਖ ਲਏਗਾ, ਨਹੀਂ ਰੱਖੇਗਾ। ਪਰ ਐਵੇਂ ਇਹ ਬਹਾਨੇ ਨਾ ਲਾਇਆ ਕਰੋ, ਨਾ ਇਸ ਵਹਿਮ ਭਰਮ ਦੇ ਵਿੱਚ ਪਵੋ ਕਿ ਇਹ ਤਰ੍ਹਾਂ ਹੋ ਜਾਣਾ ਹੈ, ਨਹੀਂ ਹੋਏਗਾ। ਉਹ ਤਾਂ ਹੋ ਸਕਦਾ ਜੇ ਗੁਰੂ ਬਖਸ਼ਿਸ਼ ਕਰੇ, ਗੁਰੂ ਕਿਰਪਾ ਕਰੇ, ਤਾਂ ਜ਼ਰੂਰ ਹੋ ਸਕਦਾ ਹੈ, ਨਹੀਂ, ਨਹੀਂ ਹੋ ਸਕਦਾ। ਇਸ ਕਰਕੇ ਆਪਣੇ ਬੱਚਿਆਂ ਦੇ ਕੇਸ ਕਤਲ ਨਾ ਕਰਵਾਵੋ, ਉਹਨਾਂ ਦੇ ਕੇਸ ਰੱਖਣ ਦਾ ਯਤਨ ਕਰਿਆ ਕਰੋ, ਤਾਂ ਕਿ ਉਹ ਵੱਡੇ ਹੋ ਕੇ ਵੀ ਕੇਸ ਰੱਖੀ ਰੱਖਣ ਤੇ ਗੁਰੂ ਦੀਆਂ ਖੁਸ਼ੀਆਂ, ਗੁਰੂ ਦੀਆਂ ਬਖਸ਼ਿਸ਼ਾਂ ਅਸੀਂ ਲੈ ਸਕੀਏ। ਇਤਨੇ ਹੀ ਮਿਲਦੀਆਂ ਨਾ ਗੁਰੂ ਦੀਆਂ ਖੁਸ਼ੀਆਂ ਸਾਨੂੰ, ਜੇ ਉਹਦੇ ਹੁਕਮ, ਉਹਦੇ ਭਾਣੇ, ਉਹਦੀ ਰਜ਼ਾ 'ਚ ਚੱਲਾਂਗੇ ਨਾ, ਤਾਂ ਹੀ ਗੁਰੂ ਦੀਆਂ ਖੁਸ਼ੀਆਂ, ਤਾਂ ਹੀ ਬਖਸ਼ਿਸ਼ਾਂ ਹੋਣਗੀਆਂ ਜੀ।